ਸੰਗਤ ਰੂਪੀ ਸਕੂਲ 'ਚ ਹੱਟ ਤੇ ਆਏ ਆ, ਅਸੀਂ ਨਾਮ ਦਾ ਸੌਦਾ ਲੈਣਾ। ਜੇ ਇੱਥੇ ਬੈਠੇ ਬੈਠੇ ਮਨ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਫੁਰਨੇ ਲਈ ਜਾਵੇ, ਜਿਹੜਾ ਸੌਦਾ ਲੈਣ ਆਏ ਉਹ ਤਾਂ ਮਿਲਣਾ ਹੀ ਨਹੀਂ ਫਿਰ। ਮਨ ਤਾਂ ਆਇਆ ਹੀ ਨਹੀਂ, ਸਰੀਰ ਕਰਕੇ ਆਏ ਆ, ਪਰ ਮਨ ਤਾਂ ਹਲੇ ਇਹ ਵਿਕਾਰਾਂ ਦੇ ਪਿੱਛੇ ਹੀ ਹੈ। ਜਿਹੜਾ ਸੌਦਾ ਸੰਗਤ ਵਿੱਚ ਮਿਲਦਾ ਏ ਉਹ ਹੈ ਨਾਮ। ਚਾਰ ਪਦਾਰਥ ਲੈ ਜਗ ਆਇਆ, ਸ਼ਿਵ ਸ਼ਕਤੀ ਕਰ ਵਾਸਾ ਪਾਇਆ। ਸ਼ਿਵ ਕਿਹਾ ਮਾਲਕ ਨੂੰ, ਸ਼ਕਤੀ ਕਿਹਾ ਤ੍ਰੈ ਗੁਣਾਂ ਨੂੰ। ਤ੍ਰੈ ਗੁਣਾਂ ਦੇ ਵਿੱਚ ਮਨ ਆ ਗਿਆ, ਤਿੰਨਾਂ ਗੁਣਾਂ ਦੇ ਵਿੱਚ। ਸ਼ਿਵ ਨੂੰ ਵਿਛੜ ਕੇ ਸ਼ਕਤੀ ਦੇ ਘਰ ਆ ਗਿਆ। ਏਕ ਵਿਸਾਰੇ, ਨਾਮ ਭੁੱਲ ਗਿਆ ਇੱਥੇ ਆ ਕੇ। ਆਪਣਾ ਸ਼ਨਾਖਤੀ ਕਾਰਡ, ਆਇਡੈਂਟੀ ਕਾਰਡ ਜਿਹੜਾ ਸੀ ਉਹ ਭੁੱਲ ਗਿਆ। ਤੇ ਨਾਮ ਤੋਂ ਬਿਨਾਂ ਫਿਰ ਇਹਨੂੰ ਚੋਰ ਸਮਝਿਆ ਗਿਆ।